ਤੋ ਪਹਿਲਾਂ ਤਾਂ ਮੈਂ ਦੱਸਿਆ ਜਾਊਂਗਾ ਉਹਦੇ ਵਿੱਚ 120 ਜਾਣੇ ਸੀ ਅਸੀਂ 67 ਜਾਣੇ ਨਹੀਂ ਰਿਪੋਰਟ ਹੋਏ 120 ਜਾਣੇ ਹੋਏ ਆ ਕਈ ਰਿਪੋਰਟ ਹੋਏ ਆ ਕਈ ਇਲ ਇਲਲੀਗਲ ਤਰੀਕੇ ਦੇ ਨਾਲ ਉੱਥੋਂ ਘੁਲਾਏ ਗਏ ਆ ਜਿਨ੍ਹਾਂ ਦੇ ਏਲੀਅਨ ਨੰਬਰ ਵੀ ਇਸ਼ੂ ਹੋ ਗਏ ਸੀ ਏਲੀਅਨ ਨੰਬਰ ਉਹ ਹੁੰਦਾ ਵਾ ਜਿਹੜਾ ਉੱਥੇ ਇੱਕ ਮਤਲਬ ਕਿ 스ਨੀਕ ਬਣ ਜਾਂਦਾ ਉੱਥੋਂ ਦਾ ਇਹਨੂੰ ਪਨਾਹ ਦੇ ਦਿੰਦੀ ਆ ਦੇਸ਼ ਪਰ ਉਹ ਵੀ ਬੰਦੇ ਉਹ ਵਾਪਸ ਭੇਜੇਗੇ ਜਿਵੇਂ ਉਹਦੇ ਵਿੱਚੋਂ ਇੱਕ ਮੈਂ ਹਾਂ ਕਿ ਮੈਂ ਆਪਣਾ ਏਲੀਅਨ ਨੰਬਰ ਦੇਖਿਆ ਸੀ ਪਰ ਮੈਨੂੰ ਯਾਦ ਨਹੀਂ ਆ ਤੇ ਉਹ ਮਤਲਬ ਕਿ ਇਲੀ ਲੀਕ ਤਰੀਕੇ ਨਾਲ ਬਹੁਤ ਬੰਦੇ ਇਦਾਂ ਘਲਾਏ ਗਏ ਪਿਛਲੇ ਜਹਾਜ਼ ਦੇ ਵਿੱਚ ਵੀ ਇਦਾਂ ਕੀਤਾ ਗਿਆ ਜਿਹੜਾ ਏਲੀਨ ਨੰਬਰ ਤੁਸੀਂ ਕਹਾਰੀ ਉਹ ਤਾਂ ਰਿਜੈਂਟਰ ਨੂੰ ਪਤਾ ਹੁੰਦਾ ਵੀ ਏਲੀਨ ਨੰਬਰ ਇਹ ਨਹੀਂ ਉਹ ਏਜੰਟਾਂ ਨੂੰ ਨਹੀਂ ਪਤਾ ਹੁੰਦਾ ਉਹ ਤਾਂ ਸਿਰਫ ਹਾਂ ਨੂੰ ਜਿਵੇਂ ਸਾਡੇ ਕੋਈ ਸਨੀਕ ਪਹਿਲਾਂ ਗਏ ਆ ਨਾ ਜਿਹੜੇ ਉੱਤੇ ਸਨੀਕ ਬਣ ਚੁੱਕੇ ਆ ਸਾਨੂੰ ਸਿਰਫ ਉਹਨਾਂ ਤੋਂ ਪਤਾ ਲੱਗਦਾ ਕਿ ਜਿਹ ਜਦੋਂ ਅਸੀਂ ਕੈਂਪ ਜਾਂ ਚੌਂਕੀ ਜਾਂਦੇ ਆ ਉਹਨੂੰ ਉੱਥੇ ਏਲੀਨ ਨੰਬਰ ਮਿਲਦਾ ਵਾ ਤਾਂ ਕਿੰਨੇ ਚਿਰ ਜਿਹੜਾ ਲੱਗਾ ਅਮਰੀਕਾ ਜਾ ਮੈਨੂੰ ਤਾਂ ਅਮਰੀਕਾ ਜਾਣ ਦੇ ਵਿੱਚ 18 ਮਹੀਨੇ ਲੱਗ ਗਏ 18 ਮਹੀਨਾ ਪਹਿਲਾਂ ਮੈਂ ਇੱਥੋਂ ਤੁਰਿਆ ਸੀ ਕਰੂੰ ਪਾਸਪੋਰਟ ਦਿੱਤਾ ਸੀ ਤੇ ਫਿਰ ਮੈਂ ਤੁਰਿਆ ਤੇ ਮਤਲਬ ਕਿ ਜੇ ਅੱਜ ਪਹੁੰਚਿਆ ਤੇ ਉੱਥੇ ਮੈਨੂੰ ਪਹੁੰਚਦਿਆਂ ਸਾਰੀ ਮਤਲਬ ਕਿ ਇਦਾਂ ਬਿਨਾਂ ਜਿਹੜਾ ਵਰਤਾਵ ਵੀ ਨਹੀਂ ਸਹੀ ਕੀਤਾ ਗਿਆ ਮੈਨੂੰ ਠੰਡ ਜਿ ਰੱਖਿਆ ਗਿਆ ਇੱਕ ਟੀ-ਸ਼ਰਟ ਦੇ ਵਿੱਚ ਪਾ ਗਏ ਕੀ ਠੰਡ ਦੇ ਕੂਲਿੰਗ ਹੀ -30 ਡਿਗਰੀ ਉੱਥੇ ਕੂਲਿੰਗ ਹੀ ਉਹਦੇ ਵਿੱਚ ਰੱਖਿਆ ਗਿਆ ਖਾਣਾ ਵੀ ਉਹਨਾਂ ਦਿਨ ਦੇ ਹੀ ਸਿਰਫ ਜਿੰਦਾ ਰਹਿਣ ਜੋਗਾ ਜਿੰਨਾ ਕਿ ਮਤਲਬ ਕਿ ਖਾਣਾ ਜਿੰਨਾ ਜਿੰਦਾ ਰਹਿ ਸੋਗੇ ਮਰੀਨਾਂ ਬਸ ਤਾਂ ਕਿੰਨੇ ਦੇਸ਼ਾਂ ਦੇ ਵਿੱਚੋਂ ਲਈ ਘੁਮਾ ਕੇ ਤੁਹਾਨੂੰ ਮੈਂ ਗੱਲ ਲੱਗ ਗਈ ਮੈਂ ਨੂੰ ਦੋ ਤਿੰਨ ਦੇਸ਼ਾਂ ਦੇ ਵਿੱਚੋਂ ਘੁਮਾ ਕੇ ਫਿਰ ਜਾ ਕੇ ਮਲਕੀ ਚੰਡੀਗੜ੍ਹ ਤੇ ਦਿੱਲੀ ਜ਼ਿਆਦਾ ਟਾਈਮ ਬਿਤਾਈ ਰੱਖਿਆ ਬਸ ਅੱਜ ਜਾਂ ਕੱਲ ਕਰਦੇ ਕਰਦੇ ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਮੈਨੂੰ ਨਕਰਾਗੋਆ ਲੈ ਗਏ ਨਕਰਾਗੋਆ ਤੋਂ ਮੈਂ ਉੱਥੋਂ ਮੈਕਸੀਕੋ ਤੱਕ ਵਧੀਆ ਚੱਲ ਗਿਆ ਗੁਆਟੇਮਾਲਾ ਤੱਕ ਗੁਆਟੇਮਾਲਾ ਫਿਰ ਮੈਨੂੰ ਉੱਥੇ ਤੰਗੀ ਆਈ ਕਿ ਮੈਂ ਫੜਿਆ ਗਿਆ ਪੁਲਿਸ ਦੇ ਹੱਥ ਉੱਥੇ ਪੁਲਿਸ ਦੇ ਜੋ ਮੇਰੇ ਹੱਥ ਫੜਿਆ ਗਿਆ ਸੀ ਚਾਰ ਪੰਜ ਜਣੇ ਹਾਂ ਪੁਲਿਸ ਨੇ ਪਹਿਲਾਂ ਤਾਂ ਸਾਨੂੰ ਛੱਡਿਆ ਨਹੀਂ ਫਿਰ ਜੇ ਛੱਡਿਆ ਤਾਂ ਸਾਡੀ ਤਲਾਸ਼ੀ ਲੈ ਕੇ ਸਾਰੇ ਡਾਲਰ ਖੋਲੇ ਸਾਰਾ ਕੁਝ ਖੋਲਿਆ ਫਿਰ ਸਾਨੂੰ ਛੱਡਿਆ ਗਿਆ ਉੱਥੇ ਕਿੰਨੇ ਕੁ ਪੈਸੇ ਲੱਗੇ ਸਾਡੇ ਸਾਰੇ ਮੇਰੇ ਲੱਗੇ 44 ਲੱਖ ਰੁਪਇਆ ਮੇਰਾ ਲੱਗ ਗਿਆ ਤੇ ਰਾਜ ਦਾ ਜਿਹੜਾ ਖਰਚਾ ਆਇਆ ਏਜੰਟ ਨੇ ਉਹ ਵੀ ਨਹੀਂ ਕਟਿਆ ਉਹ ਵੀ ਮੇਰਾ ਘਰ ਤੋਂ ਘਟ 5 ਤੋਂ 6 ਲੱਖ ਰੁਪਇਆ ਖਰਚਾ ਆ ਚੁੱਕਾ ਹੈ ਹੂੰ ਤਾਂ ਕਿੰਨੇ ਦਿਨ ਤੁਹਾਨੂੰ ਉੱਥੇ ਅਮਰੀਕਾ ਪੁਲਿਸ ਨੇ ਆਪਣੀ ਰਾਸ ਦੇ ਦਿੱਤੀ ਮੈਨੂੰ ਉੱਥੇ 25 ਦਿਨ ਉਹਨਾਂ ਦੇ ਆਪਣੇ ਆਪਣੀ ਮਲਗੀ ਸੈਂਟਰ ਦੇ ਵਿੱਚ ਰੱਖਿਆ ਗਿਆ ਪ੍ਰਾਈਵੇਟ ਸੈਂਟਰ ਬਣਾਏ ਹੋਏ ਆ ਉਹਨਾਂ ਨੇ ਨਵੇਂ ਬਣਾਏ ਆ ਜਿੱਦਾਂ ਆਪਾਂ ਸੋਚਦੇ ਆ ਜਿਹੜੀ ਉੱਥੋਂ ਦੀ ਜਿਹੜੀ 200 ਪੂਰ ਕੀਤੇ ਨੇ ਨੌਜਵਾਨ ਤੋਂ ਉਹਨਾਂ ਨੂੰ ਗੇੜੀਆਂ ਹੱਤਕੜੀਆਂ ਲਗਾਈਆਂ ਲਗਾਈਆਂ ਸਾਡੇ ਵੀ ਲਗੀਆਂ ਨੇ ਹਾਂਜੀ ਮੇਰੇ ਵੀ ਹੱਥਾਂ ਦੇ ਵਿੱਚ ਵੀ ਪੈਰਾਂ ਦੇ ਵਿੱਚ ਵੀ ਲਾਈਆਂ ਗਈਆਂ ਤੇ ਇੱਥੇ ਲੱਕ ਤੇ ਵੀ ਲਾਈਆਂ ਗਈਆਂ ਤੇ ਜਦੋਂ ਜਹਾਜ਼ ਉਤਰਨ ਲੱਗਾ ਸੀ ਉਦੋਂ ਜਦੋਂ ਇਸ ਉਤਰਨ ਦਾ ਥੋੜਾ ਟਾਈਮ ਰਹਿ ਗਿਆ ਸੀ 15-20 ਮਿੰਟ ਉਦੋਂ ਉਹ ਲਾਈਆਂ ਗਈਆਂ ਤੇ ਇਹ ਦਿਖਾਉਣ ਲਈ ਕਿ ਅਸੀਂ ਹੱਤ ਕੜੀਆਂ ਲਾ ਕੇ ਨਹੀਂ ਲੈ ਕੇ ਆਏ ਕਿੰਨੇ ਮਸਲੇ ਦਾ ਸਾਹਮਣਾ ਕਰਨਾ ਪਿਆ ਮੁਸ਼ਕਲਾਂ ਤਾਂ ਬਹੁਤ ਆਈਆਂ ਮੁਸ਼ਕਲਾਂ ਦਾ ਇੱਕ ਉੱਥੇ ਵੀ ਤੰਗੀ ਆਈ ਇੱਕ گاਂ ਮੈਕਸੀਕੋ ਦੇ ਵਿੱਚ ਜਦੋਂ ਐਂਟਰ ਕਰਾਇਆ ਗਿਆ ਉੱਥੇ ਤੰਗੀ ਆਈ ਉੱਥੇ ਇਹਨੇ ਇੱਕ ਮਹੀਨਾ ਬਾਹਰ ਰੱਖਿਆ ਨਾ ਉਹਨੇ ਸਾਨੂੰ ਖਾਣ ਨੂੰ ਦਿੱਤਾ ਨਾ ਪੀਣ ਨੂੰ ਸਾਰਾ ਖਰਚਾ ਮੈਂ ਘਰੋਂ ਮਗਾਉਂਦਾ ਰਿਆ ਜੋ ਵੀ ਉਹ ਵੱਖਰਾ ਖਰਚਾ ਮੇਰਾ ਲੱਗਾ ਜੋ ਵੀ ਇਹ ਸਾਰਾ ਮਤਲਬ ਕਿ ਮੇਰੇ ਫਾਦਰ ਸਾਹਿਬ ਮੈਨੂੰ ਪਾਉਂਦੇ ਰਹੇ ਕੀ ਕਹਿਣਾ ਚਾਹੁੰਦੇ ਹਾਂ ਉਹ ਲਾਸਟ ਦੇ ਜਿੰਨਾ ਇਹਨੇ ਪੈਸੇ ਵੀ ਲਾ ਕੇ ਖੱਜਲ-ਖਵਾਰੀ ਵੀ ਹੋਈ ਜਾਨ ਵੀ ਜੋਖਮ ਦੇ ਵਿੱਚ ਪਾ ਕੇ ਤਾਂ ਮੁਰਦ ਦੁਬਾਰਾ ਫੇਰ ਜਿਹੜਾ ਰਿਪੋਰਟ ਕਰਕੇ ਪੰਜਾਬੀ ਮੈਂ ਤਾਂ ਇੱਕੋ ਗੱਲ ਕਵਾਂਗਾ ਕਿ ਆਪਣੇ ਇਲੀਗਲ ਤਰੀਕੇ ਨਾਲ ਐਂਟਰ ਉਹ ਜਾਨ ਦੀ ਲੋੜ ਨਹੀਂ ਸਿੱਧੇ ਯੂ ਐਸ ਏ ਦੀ ਸਾਈਡ ਕੱਢੋ ਉੱਥੇ ਵੀਜ਼ਾ ਦੀ ਇੰਟਰਵਿਊ ਲਈ ਅਪਾਇੰਟਮੈਂਟ ਲਿਸ ਫਿਕਸ ਕਰੋ ਕੋਈ ਡਾਕੂਮੈਂਟ ਨਹੀਂ ਮੰਗਦਾ ਯੂ ਐਸ ਏ ਸਿਰਫ ਤੁਹਾਡੀ ਅਪਾਇੰਟਮੈਂਟ ਇੰਟਰਵਿਊ ਮੰਗਦਾ ਵਾ ਇੰਟਰਵਿਊ ਦਿਓ ਤੇ ਵੀਜ਼ਾ ਲੈ ਕੇ ਆਪਣਾ ਯੂ ਐਸ ਏ ਦੇ ਵਿੱਚ ਐਂਟਰ ਕਰੋ ਨੌਜਵਾਨਾਂ ਨੂੰ ਕੀ ਕਹਿੰਦੇ ਨੌਜਵਾਨਾਂ ਨੂੰ ਇਹੀ ਕਹਾਂਗਾ ਕਿ ਆਪਣਾ ਇਲੀਗਲ ਤਰੀਕੇ ਨਾਲ ਕਦੀ ਨਾ ਜਾਓ ਇਹ ਲੇਗਲ ਤਰੀਕੇ ਨਾਲ ਜਾਣਾ ਬੰਦ ਕਰ ਦਿਓ ਤੇ ਆਪਣਾ ਇੱਕ ਨੰਬਰ ਦੇ ਵਿੱਚ ਯੂਐਸਏ ਵੀਜ਼ਾ ਦੇਣ ਦਿਆ ਵਾ ਉਹਦਾ ਵੀਜ਼ਾ ਲਓ ਤੇ ਜਾਓ